ਪਿਛਲੇ 2 ਮਹੀਨਿਆਂ 'ਚ health insurance ਇੰਡਸਟਰੀ ਦੇ ਵਿੱਚ ਨਾ ਦੋ ਮੇਜਰ ਚੇਂਜਸ ਹੋਏ ਆ। ਇੱਕ ਤਾਂ 0% GST ਵਾਲਾ ਤੇ ਦੂਜਾ ਜਿਹੜਾ ਪ੍ਰਾਈਵੇਟ ਹਸਪੀਟਲ ਤੇ health insurance ਕੰਪਨੀਆਂ ਦੇ ਵਿੱਚ ਜਿਹੜੀ ਭਗਦੜ ਮਚੀ ਹੋਈ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੋਨਾਂ ਇਸ਼ੂਜ਼ ਨੂੰ ਸਮਝਾਂਗੇ ਤੇ ਜ਼ਰੂਰੀ ਤਾਂ ਇਹ ਦੇਖਣਾ ਹੈ ਵੀ ਇਹਨਾਂ ਚੀਜ਼ਾਂ ਦਾ ਤੁਹਾਡੀ ਲਾਈਫ ਤੇ ਕੀ ਇੰਪੈਕਟ ਪੈਣ ਵਾਲਾ ਹੈ। ਤੇ ਇਹਨਾਂ ਦੋਨਾਂ ਹੈਲਥ ਇਸ਼ੂਜ਼ ਤੋਂ ਇਲਾਵਾ ਆਪਾਂ health insurance ਨਾਲ ਜੁੜੇ ਕੁਝ ਇੰਪੋਰਟੈਂਟ ਪੈਰਾਮੀਟਰਸ ਵੀ ਦੇਖਾਂਗੇ, ਜੋ ਕਿ health insurance ਲੈਣ ਤੋਂ ਪਹਿਲਾਂ ਤੁਹਾਨੂੰ ਪਤਾ ਹੋਣੇ ਚਾਹੀਦੇ ਆ। ਕੁਝ ਇਦਾਂ ਦੀਆਂ ਗੱਲਾਂ ਜੋ ਤੁਹਾਨੂੰ ਇੱਕ ਹੈਲਥ ਇੰਸ਼ੋਰਰ ਏਜੰਟ ਜਾਂ ਫਿਰ ਮੈਂ ਕਹਾਂ ਕੋਈ ਬੈਂਕ ਦਾ EMPLOYE ਤਾਂ ਕਦੇ ਨਹੀਂ ਦੱਸੇਗਾ। ਤੇ ਐਂਡ ਤੇ ਸਾਡੀ ਪਰਸਨਲ ਰਿਸਰਚ ਦੇ ਬੇਸ ਤੇ ਤੁਹਾਨੂੰ ਟੌਪ ਦੀਆਂ ਤਿੰਨ ਹੈਲਥ ਇੰਸ਼ੋਰੈਂਸਸ ਵੀ ਦੱਸਾਂਗੇ, ਜਿਹੜੀਆਂ ਇਸ ਟਾਈਮ ਤੇ ਇੰਡਸਟਰੀ ਦੇ ਟੌਪ ਤੇ ਚੱਲ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੋ ਬਰਨਿੰਗ ਇਸ਼ੂਜ਼ ਬਾਰੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਹਸਪੀਟਲ ਤੇ ਇੰਸ਼ੋਰੈਂਸ ਕੰਪਨੀਆਂ ਦੇ ਜੋ ਹਾਲਾਤ ਬਣੇ ਹੋਏ ਨੇ। ਪਿਛਲੇ ਕੁਝ ਮਹੀਨਿਆਂ ਤੋਂ ਨਾ ਪ੍ਰਾਈਵੇਟ ਹਸਪੀਟਲਸ ਤੇ ਇਹਨਾਂ health insurance ਕੰਪਨੀਆਂ ਦੇ ਵਿੱਚ ਇੱਕ ਫਾਈਟ ਚੱਲ ਰਹੀ ਹੈ ਤੇ ਇਸੇ ਚੀਜ਼ ਦੇ ਚੱਲਦੇ ਹੋਏ ਬਹੁਤ ਸਾਰੀਆਂ health insurance ਕੰਪਨੀਆਂ, ਜਿਵੇਂ ਕਿ ਨਿਵਾ ਬੂਪਾ, ਬਜਾਜ ਆਲੀਅੰਸ, ਕੇਅਰ ਇੰਸ਼ੋਰੈਂਸ ਜਾਂ ਫਿਰ ਸਟਾਰ health insurance, ਇਹਨਾਂ ਨੇ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ, ਵੱਡੇ ਵੱਡੇ ਪ੍ਰਾਈਵੇਟ ਹਸਪੀਟਲ ਜਿਵੇਂ ਕਿ ਮੈਕਸ ਹੋ ਗਿਆ ਜਾਂ ਫਿਰ ਹੋਰ ਵੱਡੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੈਸ਼ਲੈਸ ਸਰਵਿਸ ਦੇਣਾ ਬੰਦ ਕਰਤਾ ਹੈ। ਮਤਲਬ ਕਿ ਜੇਕਰ ਤੁਸੀਂ ਆਪਣਾ ਇਲਾਜ ਕਰਵਾਉਂਦੇ ਹੋ ਤਾਂ ਪਹਿਲਾਂ ਬਿੱਲ ਜਿਹੜਾ ਉਹ ਆਪਣੀ ਜੇਬ ਤੋਂ ਭਰੋ ਤੇ ਉਸ ਤੋਂ ਬਾਅਦ ਰੀਇੰਬਰਸਮੈਂਟ ਦੇ ਲਈ ਭੱਜਦੇ ਫਿਰੋ। ਹੁਣ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ, ਟਵਿੱਟਰ, ਇੰਸਟਾਗ੍ਰਾਮ ਤੇ ਹੱਲਾ ਤਾਂ ਮਚਾਇਆ ਸੀ, ਸ਼ਾਇਦ ਤੁਸੀਂ ਉਹ ਵੀਡੀਓ ਦੇਖੀ ਵੀ ਹੋਵੇ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾਓ, ਜੇਕਰ ਐਮਰਜੈਂਸੀ ਦੇ ਟਾਈਮ ਤੇ ਕੈਸ਼ਲੈਸ ਨਾ ਮਿਲੇ ਤਾਂ ਕੀ ਹਾਲਾਤ ਹੋਣਗੇ। ਹੁਣ ਬ੍ਰੌਡਲੀ ਜਿਹੜੇ ਇਹ ਇਸ਼ੂ ਸੀਗੇ ਨਾ, ਇਹ ਰਿਲੇਟਡ ਸੀ ਰੂਮ ਦੇ ਰੇਟਸ ਨੂੰ ਲੈ ਕੇ ਤੇ ਕਾਸਟ ਆਫ ਟ੍ਰੀਟਮੈਂਟ ਨੂੰ ਲੈ ਕੇ। ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਇੰਸ਼ੋਰੈਂਸ ਕੰਪਨੀਆਂ ਤੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਾਫੀ ਡਿਸਕਨੈਕਟ ਸੀ, ਬਟ ਆਫਟਰ ਲੌਂਗ ਨੈਗੋਸ਼ੀਏਸ਼ਨਸ ਤੋਂ ਬਾਅਦ AHPI, ਜੋ ਕਿ ਪ੍ਰਾਈਵੇਟ ਹਸਪੀਟਲਸ ਦੀ ਇੱਕ ਰਿਪਰੈਜ਼ੈਂਟਿੰਗ ਬਾਡੀ ਹੈ, ਉਹਨਾਂ ਦੇ ਵਿੱਚ ਤੇ ਇੰਸ਼ੋਰੈਂਸ ਕੰਪਨੀਆਂ ਦੇ ਵਿੱਚ ਮਤਲਬ ਇਸ ਚੀਜ਼ ਨੂੰ ਸੌਰਟ ਆਊਟ ਕੀਤਾ ਗਿਆ ਤੇ ਇੱਕ ਇਦਾਂ ਦਾ ਐਗਰੀਮੈਂਟ ਬਣਾਇਆ ਗਿਆ ਵੀ ਹੁਣ ਇਸ ਤੋਂ ਬਾਅਦ ਕੈਸ਼ਲੈਸ ਟ੍ਰੀਟਮੈਂਟ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਇਨਫੈਕਟ ਇੰਸ਼ੋਰੈਂਸ ਕੰਪਨੀਆਂ ਨੇ ਤਾਂ ਇਹ ਵੀ ਕਹਿਤਾ ਵੀ ਜੇਕਰ ਹਸਪੀਟਲ ਕੈਸ਼ਲੈਸ ਨਹੀਂ ਕਰੇਗਾ ਤਾਂ ਡਾਇਰੈਕਟਲੀ ਪਾਲਿਸੀ ਹੋਲਡਰ ਨੂੰ ਕਲੇਮ ਪੇ ਕਰ ਦੇਣਗੇ, ਇਸ ਤੋਂ ਪਹਿਲਾਂ ਕਿ ਉਹ ਹਸਪੀਟਲ ਦਾ ਬਿੱਲ ਸੈਟਲ ਕਰੇ। ਮਤਲਬ ਕਿ ਕਸਟਮਰ ਨੂੰ ਪ੍ਰੋਬਲਮ ਨਹੀਂ ਆਉਣ ਦੇਣਗੇ। ਸੋ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜਿਹੜੀ ਬੈਡ ਨਿਊਜ਼ ਸੀ, ਉਹ ਤਾਂ ਇਵੈਂਚੁਅਲੀ ਗੁੱਡ ਨਿਊਜ਼ ਦੇ ਵਿੱਚ ਬਦਲ ਗਈ ਹੈ। ਹੁਣ ਦੂਜਾ ਇਸ਼ੂ ਹੈ 0% GST on health insurance। ਹੁਣ ਇਹ ਵਾਲੀ ਗੁੱਡ ਨਿਊਜ਼ ਵੀ ਦੇਖ ਲੈਂਦੇ ਹਾਂ ਤੇ ਇਹਦਾ ਸਿੱਧਾ ਸਿੱਧਾ ਅਸਰ ਤੁਹਾਡੀ ਜੇਬ ਤੇ ਪਏਗਾ। ਪਹਿਲਾਂ ਕੀ ਹੁੰਦਾ ਸੀ ਵੀ health insurance ਦਾ ਜਿਹੜਾ ਤੁਸੀਂ ਪ੍ਰੀਮੀਅਮ ਪੇ ਕਰਦੇ ਸੀ, ਉਹਦੇ ਤੇ 18% GST ਵੀ ਲੱਗਦਾ ਸੀ। ਮਤਲਬ ਜੇਕਰ ਤੁਸੀਂ 30,000 ਰੁਪਏ health insurance ਦਾ ਪ੍ਰੀਮੀਅਮ ਪੇ ਕਰ ਰਹੇ ਹੋ, ਉਹਦੇ ਚ 18% GST ਹੈ, ਜੋ ਕਿ 22 ਸਤੰਬਰ ਤੋਂ 0% GST ਹੋ ਜਾਏਗਾ ਤੇ ਤੁਹਾਡਾ ਜਿਹੜਾ ਪ੍ਰੀਮੀਅਮ ਹੈ ਉਹ ਘਟ ਕੇ 25,400 ਦੇ ਆਸ-ਪਾਸ ਰਹਿ ਜਾਏਗਾ। ਇਹਦਾ ਸਿੱਧਾ ਸਿੱਧਾ ਫਾਇਦਾ ਕਸਟਮਰ ਨੂੰ ਮਿਲੇਗਾ। ਹੁਣ ਗੁੱਡ ਨਿਊਜ਼ ਇਹ ਹੈ ਵੀ ਇਹ ਜਿਹੜਾ ਬੈਨੀਫਿਟ ਹੈ, ਇਹ ਇੰਸ਼ੋਰੈਂਸ ਕੰਪਨੀਆਂ ਐਂਡ ਕਸਟਮਰ ਨੂੰ ਹੀ ਪਾਸ ਔਨ ਕਰ ਦੇਣਗੀਆਂ। ਸੋ ਹੁਣ ਤੁਹਾਨੂੰ ਸੇਮ ਕਵਰ ਕੰਸੀਡਰੇਬਲੀ ਘੱਟ ਪ੍ਰਾਈਸ ਤੇ ਮਿਲੇਗਾ। ਸੋ ਇਫੈਕਟਿਵਲੀ ਦੇਖਿਆ ਜਾਵੇ ਤਾਂ ਇਹ ਦੋਨੋਂ ਗੁੱਡ ਨਿਊਜ਼ ਹੀ ਨੇ, ਬਟ ਫਿਰ ਵੀ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ health insurance ਲੈਣ ਤੋਂ ਪਹਿਲਾਂ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਕਿੱਦਾਂ ਦੀ health insurance ਲੈਣੀ ਹੈ, ਜਾਂ ਫਿਰ health insurance ਲੈਣ ਤੋਂ ਪਹਿਲਾਂ ਉਹਨਾਂ ਨੂੰ ਕਿਹੜੀ-ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ। ਖੈਰ ਕੋਈ ਗੱਲ ਨਹੀਂ, ਤੁਸੀਂ bekifaayati Punjabi ਦੀ ਵੀਡੀਓ ਦੇਖ ਰਹੇ ਹੋ, ਜੇਕਰ ਇੱਥੇ ਵੀ ਤੁਹਾਡੇ ਸਵਾਲਾਂ ਦੇ ਜਵਾਬ ਨਾ ਮਿਲੇ ਫਿਰ ਤਾਂ ਕਿਆ ਹੀ ਕਹਿਣਾ। ਸੋ ਹੁਣ ਆਪਾਂ ਇੱਕ ਚੀਜ਼ ਦੇਖਦੇ ਹਾਂ ਵੀ health insurance ਲੈਣ ਤੋਂ ਪਹਿਲਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਹੜੇ-ਕਿਹੜੇ ਸਵਾਲ ਤੁਹਾਡੇ ਦਿਮਾਗ 'ਚ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਅੱਜ ਆਪਾਂ ਡਿਸਕਸ ਕਰਦੇ ਹਾਂ। ਹੁਣ ਪਹਿਲਾ ਪੁਆਇੰਟ ਇਹ ਹੈ ਕਿ ਤੁਹਾਨੂੰ ਵਾਕਈ health insurance ਦੀ ਜ਼ਰੂਰਤ ਹੈ? ਇਹ ਸਵਾਲ ਉਹਨਾਂ ਲੋਕਾਂ ਲਈ ਹੈ ਜਿਹੜੇ ਕਾਰਪੋਰੇਟ ਜੌਬਸ ਦੇ ਵਿੱਚ ਨੇ, ਜਿਨ੍ਹਾਂ ਨੂੰ ਗਰੁੱਪ ਇੰਸ਼ੋਰੈਂਸ ਮਿਲੀ ਹੋਈ ਹੈ। ਉਹ ਲੋਕ ਸੋਚਦੇ ਆ ਵੀ ਸਾਨੂੰ ਤਾਂ ਕੰਪਨੀ ਨੇ ਕਵਰ ਦਿੱਤਾ ਹੋਇਆ, ਸਾਨੂੰ health insurance ਦੀ ਕੀ ਜ਼ਰੂਰਤ ਹੈ। ਕੀ ਵਾਕਈ ਇਹ ਸੱਚ ਹੈ? ਹੁਣ ਇਹਦੇ ਤੇ ਕੁਝ ਸਵਾਲ ਨੇ ਕਿ ਵਾਕਈ ਉਹ ਕਵਰ ਤੁਹਾਡੇ ਲਈ ਸਫੀਸ਼ੀਐਂਟ ਹੈ?
ਕਿ ਵਾਕਈ ਉਹ ਹਰ ਤਰ੍ਹਾਂ ਦੀ ਬਿਮਾਰੀ ਨੂੰ ਕਵਰ ਕਰਦਾ। ਕੀ ਹੋਏਗਾ, ਇੱਕ ਵਾਰੀ ਸੋਚ ਕੇ ਦੇਖੋ ਵੀ ਜੇ ਕੱਲ੍ਹ ਨੂੰ ਤੁਸੀਂ ਜੌਬ ਸ਼ਿਫਟ ਕਰਦੇ ਹੋ ਜਾਂ ਫਿਰ ਬਾਈ ਐਨੀ ਚਾਂਸ ਤੁਹਾਡੀ ਜੌਬ ਚਲੀ ਗਈ, ਜਾਂ ਉਸ ਤੋਂ ਵੀ ਉੱਪਰ ਕੱਲ੍ਹ ਨੂੰ ਜਦੋਂ 55 60 ਦੀ ਉਮਰ 'ਚ ਰਿਟਾਇਰ ਹੋਵੋਗੇ, ਉਦੋਂ ਪ੍ਰੋਬੇਬਲੀ ਉਸ ਟਾਈਮ ਤੇ ਕੋਈ ਵੀ health insurance ਕੰਪਨੀ ਤੁਹਾਨੂੰ health insurance ਦੇਣ ਲਈ ਰੈਡੀ ਨਹੀਂ ਹੋਏਗੀ ਤੇ ਉਸ ਤੋਂ ਉੱਪਰ ਜੇਕਰ ਕੋਈ ਹੈਲਥ ਇਸ਼ੂ ਆ ਗਿਆ, ਫਿਰ ਤਾਂ ਹੋਰ ਵੀ ਟਫ ਹੋ ਜਾਣਾ। ਸੋ ਇਦਾਂ ਦੇ ਕੇਸ ਦੇ ਵਿੱਚ ਇਹ ਕਾਫੀ ਸੈਂਸੀਬਲ ਹੁੰਦਾ ਹੈ ਵੀ ਤੁਹਾਡੇ ਕੋਲ ਇੱਕ health insurance ਹੋਣੀ ਚਾਹੀਦੀ ਹੈ ਜਦੋਂ ਤੁਸੀਂ ਫਿੱਟ ਹੋ, ਤਾਂ ਕਿ ਕੱਲ੍ਹ ਨੂੰ ਕੋਈ ਹੈਲਥ ਇਸ਼ੂ ਆਵੇ, ਉਸ ਟਾਈਮ ਤੇ ਤੁਹਾਡੇ ਕੋਲ ਪਹਿਲਾਂ ਹੀ health insurance ਹੋਵੇ। ਦੂਜਾ ਪੁਆਇੰਟ ਆਉਂਦਾ ਇੰਡੀਵਿਜੂਅਲ ਵਰਸਸ ਫੈਮਿਲੀ ਫਲੋਟਰ। ਹੁਣ ਇਹ ਤਾਂ ਸਮਝ ਆ ਗਿਆ ਵੀ health insurance ਹੋਣੀ ਚਾਹੀਦੀ ਹੈ। ਹੁਣ ਦੂਜੀ ਚੀਜ਼ ਇਹ ਹੈ ਵੀ health insurance ਕਿੱਦਾਂ ਦੀ ਹੋਣੀ ਚਾਹੀਦੀ ਹੈ, ਇੰਡੀਵਿਜੂਅਲ ਜਾਂ ਫੈਮਿਲੀ ਫਲੋਟਰ। ਇੰਡੀਵਿਜੂਅਲ ਦੇ ਵਿੱਚ ਹਰ ਇੱਕ ਫੈਮਿਲੀ ਮੈਂਬਰ ਦੀ ਅਲੱਗ ਤੋਂ ਪਾਲਿਸੀ ਹੁੰਦੀ ਹੈ ਤੇ ਫੈਮਿਲੀ ਫਲੋਟਰ ਦੇ ਵਿੱਚ ਪੂਰੀ ਫੈਮਿਲੀ ਦੇ ਲਈ ਇੱਕ ਸ਼ੇਅਰਡ ਪੂਲ ਹੁੰਦਾ ਹੈ। ਹੁਣ ਇੱਥੇ ਸਿੰਪਲ ਜਿਹਾ ਜਵਾਬ ਹੈ ਵੀ ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਸਾਰੇ ਹੀ ਜਿਹੜੇ ਮੈਂਬਰ ਨੇ ਉਹ ਰਿਲੇਟਿਵਲੀ ਫਿਟ ਨੇ ਤੇ 60 ਸਾਲ ਦੀ ਉਮਰ ਤੋਂ ਘੱਟ ਨੇ, ਤਾਂ ਬੈਟਰ ਇਹੀ ਰਹੇਗਾ ਵੀ ਤੁਸੀਂ ਸਾਰਿਆਂ ਲਈ ਇੱਕ ਫੈਮਿਲੀ ਫਲੋਟਰ ਦੇਖ ਸਕਦੇ ਹੋ। ਬਟ ਜੇਕਰ ਤੁਹਾਡੀ ਫੈਮਿਲੀ ਦਾ ਕੋਈ ਇੱਕ ਵੀ ਮੈਂਬਰ ਜਿਹਦੀ ਹੈਲਥ ਸਹੀ ਨਹੀਂ ਹੈ ਜਾਂ ਫਿਰ ਜਿਹਨੂੰ ਕੋਈ ਡਿਸੀਜ਼ ਹੈ, ਤਾਂ ਫੈਮਿਲੀ ਫਲੋਟਰ ਤੁਹਾਡੇ ਲਈ ਸੈਂਸੀਬਲ ਨਹੀਂ ਹੋਏਗਾ। ਉਸ ਇੱਕ ਪਰਸਨ ਦੀ ਵਜ੍ਹਾ ਨਾਲ ਪੂਰੀ ਫੈਮਿਲੀ ਦਾ ਪ੍ਰੀਮੀਅਮ ਵੱਧ ਸਕਦਾ। ਸੋ ਬੈਟਰ ਹੈ ਵੀ ਉਸ ਇੱਕ ਪਰਸਨ ਦੇ ਲਈ ਤੁਸੀਂ ਅਲੱਗ ਤੋਂ health insurance, individual health insurance ਦੇਖੋ ਤੇ ਬਾਕੀ ਸਾਰੇ ਮੈਂਬਰਸ ਨੂੰ ਤੁਸੀਂ ਫੈਮਿਲੀ ਫਲੋਟਰ ਦੇ ਅੰਡਰ ਲੈ ਕੇ ਆ ਸਕਦੇ ਹੋ। ਹੁਣ ਇਸ ਤੋਂ ਬਾਅਦ ਤੀਜਾ ਪੁਆਇੰਟ ਆ ਜਾਂਦਾ ਹੈ top up, super top up, ਮਤਲਬ ਕਿਸ ਟਾਈਪ ਦੀ ਪਾਲਿਸੀ ਹੋਣੀ ਚਾਹੀਦੀ ਹੈ। ਹੁਣ ਇਹ ਵੀ ਸਮਝ ਆ ਗਿਆ ਵੀ ਸਾਨੂੰ ਕਿੱਦਾਂ ਦੀ ਪਾਲਿਸੀ ਲੈਣੀ ਚਾਹੀਦੀ ਹੈ, ਫੈਮਿਲੀ ਫਲੋਟਰ ਜਾਂ ਫਿਰ ਇੰਡੀਵਿਜੂਅਲ। ਬਟ ਇਹਦੀਆਂ ਵੀ ਅੱਗੇ ਕਾਫੀ ਵੈਰਾਈਟੀਜ਼ ਆ ਜਾਂਦੀਆਂ ਨੇ, ਜਿੱਥੇ ਆ ਜਾਂਦੇ ਆ ਟੌਪ ਅਪ ਤੇ ਸੁਪਰ ਟੌਪ ਅਪ। ਹੁਣ ਟੌਪ ਅਪ ਤੇ ਸੁਪਰ ਟੌਪ ਅਪ ਦੇ ਵਿੱਚ ਨਾ ਕਾਫੀ ਵੱਡਾ ਡਿਫਰੈਂਸ ਹੁੰਦਾ ਹੈ, ਬਟ ਜੇਕਰ ਛੋਟਾ ਜਿਹਾ ਆਨਸਰ ਦੇਵਾਂ ਤਾਂ ਸੁਪਰ ਟੌਪ ਅਪ ਬੈਟਰ ਹੈ, ਬਟ ਫਿਰ ਵੀ ਮੈਂ ਐਕਸਪਲੇਨ ਕਰ ਦਿੰਦਾ। ਟੌਪ ਅਪ ਤੇ ਸੁਪਰ ਟੌਪ ਅਪ ਦੇ ਕੇਸ ਦੇ ਵਿੱਚ ਨਾ ਤੁਹਾਡੇ ਕੋਲ ਇੱਕ ਡਿਡਕਟੇਬਲ ਲਿਮਿਟ ਹੁੰਦੀ ਹੈ। ਡਿਡਕਟੇਬਲ ਦਾ ਮਤਲਬ ਹੁੰਦਾ ਵੀ ਇੱਕ ਲਿਮਟ ਤੱਕ ਜਿਹੜਾ ਬਿੱਲ ਆ ਉਹ ਤੁਹਾਡੀ ਜੇਬ ਤੋਂ ਜਾਏਗਾ, ਉਸ ਤੋਂ ਬਾਅਦ ਸੁਪਰ ਟੌਪ ਅਪ ਜਾਂ ਟੌਪ ਅਪ ਮਤਲਬ ਕਿ ਕੰਪਨੀ ਬਿੱਲ ਭਰੇਗੀ। ਹੁਣ ਮੰਨ ਲਓ ਤੁਹਾਡੇ ਕੋਲ 20 ਲੱਖ ਦਾ ਟੌਪ ਅਪ ਹੈ ਤੇ ਜਿਹਦੇ ਵਿੱਚ ਕਿ 50,000 ਦਾ ਡਿਡਕਟੇਬਲ ਹੈ, ਤਾਂ ਜਿਹੜਾ ਮੈਡੀਕਲ ਬਿੱਲ ਹੋਏਗਾ ਉਹ ਚੋਂ ਪਹਿਲਾਂ 50,000 ਤੁਹਾਡੀ ਜੇਬ ਚੋਂ ਜਾਏਗਾ, ਉਸ ਤੋਂ ਬਾਅਦ ਹੈ ਉਹ ਟੌਪ ਅਪ ਦੇ ਵਿੱਚੋਂ ਕੱਟਣਾ ਸ਼ੁਰੂ ਹੋ ਜਾਏਗਾ। ਤੇ ਇੱਕ ਸਾਲ ਦੇ ਵਿੱਚ ਜੇਕਰ ਦੂਜੀ ਹਸਪੀਟਲਾਈਜੇਸ਼ਨ 1 ਲੱਖ ਦੀ ਹੁੰਦੀ ਹੈ ਤਾਂ 50,000 ਤੁਹਾਡੀ ਜੇਬ ਚੋਂ ਭਰਨਾ ਪਏਗਾ, ਉਸ ਤੋਂ ਬਾਅਦ ਦਾ ਜਿਹੜਾ ਪੈਸਾ ਉਹ ਟੌਪ ਅਪ ਦੇ ਵਿੱਚੋਂ, ਟੌਪ ਅਪ ਪਾਲਿਸੀ ਐਕਟੀਵੇਟ ਹੋ ਜਾਏਗੀ, ਉਹਦੇ ਚੋਂ ਕੱਟਣਾ ਸ਼ੁਰੂ ਹੋ ਜਾਏਗਾ। ਹੁਣ ਸੁਪਰ ਟੌਪ ਅਪ ਦੇ ਕੇਸ ਦੇ ਵਿੱਚ ਜਿਹੜਾ ਪਹਿਲੀ ਹਸਪੀਟਲਾਈਜੇਸ਼ਨ ਹੈ ਉਹਦੇ ਵਿੱਚ ਤਾਂ ਸੇਮ ਹੀ ਕੇਸ ਰਹੇਗਾ, ਬਟ ਦੂਜੀ ਜਾਂ ਤੀਜੀ ਹਸਪੀਟਲਾਈਜੇਸ਼ਨ ਦੇ ਵਿੱਚ ਜਿਹੜਾ 50,000 ਹੈ ਉਹ ਤੁਹਾਡੀ ਜੇਬ ਚੋਂ ਨਹੀਂ ਕੱਟਿਆ ਜਾਏਗਾ। ਇਸੇ ਕਰਕੇ ਹੀ ਸੁਪਰ ਟੌਪ ਅਪ ਬੈਟਰ ਹੈ। ਬਟ ਇੱਥੇ ਮੈਂ ਇੱਕ ਚੀਜ਼ ਐਡ ਕਰਨਾ ਚਾਹੂੰਗਾ ਵੀ ਇਹ ਟੌਪ ਅਪ ਤੇ ਸੁਪਰ ਟੌਪ ਅਪ ਸ਼ਾਇਦ ਇੰਨਾ ਵਧੀਆ ਆਈਡੀਆ ਨਾ ਹੋਵੇ ਜੇਕਰ ਤੁਹਾਨੂੰ ਕੋਈ ਬੀਪੀ ਜਾਂ ਫਿਰ ਹਾਰਟ ਹੈਲਥ ਇਸ਼ੂਜ਼ ਜਾਂ ਡਾਇਬੀਟੀਜ਼, ਕੁਝ ਇੱਦਾਂ ਦੇ ਇਸ਼ੂਜ਼ ਨੇ, ਤਾਂ ਇਹ ਟੌਪ ਅਪ ਤੇ ਸੁਪਰ ਟੌਪ ਅਪ ਰਿਜੈਕਟ ਵੀ ਹੋ ਸਕਦੇ ਆ। ਪਲੱਸ ਇਹ ਜਿਹੜੇ ਟੌਪ ਅਪ ਤੇ ਸੁਪਰ ਟੌਪ ਅਪ ਹੈ, ਇਹਨਾਂ ਦੇ ਵਿੱਚ ਆਲਮੋਸਟ ਸਾਰੀਆਂ ਚੀਜ਼ਾਂ ਕਵਰ ਨਹੀਂ ਹੁੰਦੀਆਂ। ਫੋਰ ਐਗਜ਼ਾਮਪਲ, ਪ੍ਰੀ ਤੇ ਪੋਸਟ ਹਸਪੀਟਲਾਈਜੇਸ਼ਨ ਚਾਰਜੇਸ ਹੋ ਗਏ ਜਾਂ ਫਿਰ ਨੋ ਕਲੇਮ ਬੋਨਸ ਹੋ ਸਕਦਾ। ਬੈਟਰ ਇਹੀ ਹੈ ਵੀ ਇੱਕ ਲੋ ਬੇਸ ਪਲਾਨ ਦੇ ਨਾਲ ਹਾਈ ਟੌਪ ਅਪ ਤੇ ਸੁਪਰ ਟੌਪ ਅਪ ਲੈਣ ਦੀ ਬਜਾਏ ਕੋਸ਼ਿਸ਼ ਕਰੋ ਵੀ ਇੱਕ ਵਧੀਆ ਬੇਸ ਪਲਾਨ ਲੈ ਲਓ ਜਿਹਦਾ ਕਿ ਅਮਾਉਂਟ ਵਧੀਆ ਹੋਵੇ। ਬਟ ਫਿਰ ਵੀ ਜੇਕਰ ਤੁਸੀਂ ਸੁਪਰ ਟੌਪ ਅਪ ਲੈਣੀ ਹੈ, ਜੋ ਕਿ ਅਸੀਂ ਰੈਕਮੈਂਡ ਤਾਂ ਨਹੀਂ ਕਰਦੇ, ਤਾਂ ਕੋਸ਼ਿਸ਼ ਕਰੋ ਵੀ ਜਿਸ ਕੰਪਨੀ ਦਾ ਬੇਸ ਪਲਾਨ ਹੋਵੇ ਉਸੇ ਕੰਪਨੀ ਦਾ ਸੁਪਰ ਟੌਪ ਅਪ ਹੋਵੇ, ਤਾਂ ਕਿ ਤੁਹਾਨੂੰ ਕਲੇਮ ਲੈਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੁਣ ਚੌਥਾ ਪੁਆਇੰਟ ਆਉਂਦਾ ਹੈ how much sum insured do you need, ਮਤਲਬ ਕਿ ਸਾਨੂੰ ਕਿੰਨੇ ਕੁ ਤੱਕ ਦਾ ਕਵਰ ਚਾਹੀਦਾ। ਤੇ ਮੈਂ ਦੇਖਿਆ ਮੈਜੋਰਟੀ ਲੋਕ ਨਾ 10 ਲੱਖ ਤੱਕ, 5-10 ਲੱਖ ਤੇ ਆ ਕੇ ਰੁਕ ਜਾਂਦੇ ਆ।
ਬਟ ਸੋਚ ਕੇ ਦੇਖੋ ਕਿ ਅੱਜ ਦੇ ਦੌਰ ਦੇ ਵਿੱਚ ਵਾਕਈ ਇੰਨਾ ਕਾਫੀ ਹੈ ਤੁਹਾਡੇ ਲਈ? ਇੱਕ ਮੈਟਰੋ ਸਿਟੀਜ਼ ਦੇ ਵਿੱਚ ਹਸਪੀਟਲ ਦੇ ਜੋ ਖਰਚੇ ਹੈ ਨਾ, ਜੇਕਰ ਕੋਈ ਸੀਰੀਅਸ ਇਲਨੈਸ ਆ ਗਈ ਤਾਂ 5-7 ਲੱਖ ਤੱਕ ਕਿਧਰੇ ਨਹੀਂ ਗਿਆ। ਤੇ ਜੇਕਰ ਕੋਈ ਤੁਹਾਡੀ ਫੈਮਿਲੀ ਦੇ ਵਿੱਚ ਸੀਰੀਅਸ ਇਲਨੈਸ ਹਿਸਟਰੀ ਹੈਗੀ ਹੈ, ਕੋਈ ਸੀਰੀਅਸ ਮੈਡੀਕਲ ਹਿਸਟਰੀ ਹੈ ਆਲਰੇਡੀ, ਤੇ ਤੁਸੀਂ ਕਿਸੇ ਵੱਡੇ ਸ਼ਹਿਰ 'ਚ ਰਹਿੰਦੇ ਹੋ ਜਿੱਥੇ ਹਸਪੀਟਲਾਈਜੇਸ਼ਨ ਜਾਂ ਮੈਡੀਕਲ ਦੇ ਖਰਚੇ ਕਾਫੀ ਹਾਈ ਹੈ, ਤਾਂ ਘੱਟੋ ਘੱਟ 15 ਤੋਂ 20 ਲੱਖ ਰੁਪਏ ਤੁਹਾਡੇ ਕੋਲੇ ਸਮ ਇੰਸ਼ੋਰਡ ਹੋਣਾ ਚਾਹੀਦਾ। ਸਿਰਫ ਪ੍ਰੀਮੀਅਮ ਦੇਖਣਾ ਜ਼ਰੂਰੀ ਨਹੀਂ ਹੈ, ਤੁਸੀਂ ਪੋਟੈਂਸ਼ੀਅਲ ਰਿਸਕ ਵੀ ਦੇਖੋ ਜੋ ਤੁਹਾਡੀ ਜ਼ਿੰਦਗੀ ਤੇ ਕਿੰਨਾ ਅਸਰ ਪਾ ਸਕਦਾ, ਕਿਉਂਕਿ ਇੱਕ ਵਾਰੀ ਬਿਮਾਰੀ ਆ ਗਈ ਨਾ, ਉਹ ਤੁਹਾਡੀ ਸਾਰੀ ਦੀ ਸਾਰੀ ਸੇਵਿੰਗ ਖਾ ਜਾਂਦੀ ਹੈ। ਸੋ ਮੇਰੇ ਓਪੀਨੀਅਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਜੇਕਰ ਤੁਸੀਂ ਟੀਅਰ 1 ਸਿਟੀਜ਼ ਦੇ ਵਿੱਚ ਰਹਿੰਦੇ ਹੋ ਤਾਂ 20 ਤੋਂ 25 ਲੱਖ ਦਾ ਕਵਰ ਪਰ ਪਰਸਨ ਤੁਹਾਡੇ ਕੋਲੇ ਹੋਣਾ ਚਾਹੀਦਾ, ਤੇ ਜੇਕਰ ਟੀਅਰ 2 ਸਿਟੀਜ਼ ਦੇ ਵਿੱਚ ਰਹਿੰਦੇ ਹੋ, ਫਿਰ ਤੁਸੀਂ ਕਹਿ ਸਕਦੇ ਹੋ ਕਿ ਹਾਂਜੀ, 10 ਤੋਂ 15 ਲੱਖ ਨਾਲ ਕੰਮ ਚੱਲ ਸਕਦਾ ਪਰ ਪਰਸਨ। ਹੁਣ ਪੰਜਵਾਂ ਪੁਆਇੰਟ ਹੈ ਕੁਝ ਕੀ ਫੈਕਟਰਸ ਜਿਹੜੇ ਕਿ ਇੱਕ health insurance ਲੈਣ ਤੋਂ ਪਹਿਲਾਂ ਤੁਹਾਨੂੰ ਦੇਖਣੇ ਚਾਹੀਦੇ ਆ, ਮਤਲਬ ਕਿ health insurance ਲੈਣ ਤੋਂ ਪਹਿਲਾਂ ਕੁਝ ਚੀਜ਼ਾਂ ਜਿਨ੍ਹਾਂ ਦੀ ਆਪਾਂ ਚੈੱਕਲਿਸਟ ਤਿਆਰ ਕੀਤੀ ਹੋਈ ਆ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਕਲੇਮ ਸੈਟਲਮੈਂਟ ਰੇਸ਼ੋ ਤੇ ਇਨਕਿਉਰਡ ਕਲੇਮ ਰੇਸ਼ੋ। ਕਿਸ ਕੰਪਨੀ ਦਾ ਕਿੰਨਾ ਕਲੇਮ ਸੈਟਲਮੈਂਟ ਰੇਸ਼ੋ ਹੈ ਤੇ ਕਿੰਨਾ ਇਨਕਿਉਰਡ ਕਲੇਮ ਰੇਸ਼ੋ ਹੈ, ਮਤਲਬ ਉਹ ਕੰਪਨੀ ਕਿੰਨੀ ਜਲਦੀ ਕਿੰਨੇ ਕਲੇਮ ਸੈਟਲ ਕਰਦੀ ਹੈ। ਇਹ ਜਿੰਨਾ ਜ਼ਿਆਦਾ ਹੋਏਗਾ ਉਨਾ ਹੀ ਬੈਟਰ ਹੈ, ਕਿਉਂਕਿ ਅਲਟੀਮੇਟਲੀ ਪੈਸੇ ਮਿਲਣੇ ਚਾਹੀਦੇ ਆ, ਇਕੱਲੀ ਪਾਲਿਸੀ ਨਾਲ ਕੰਮ ਨਹੀਂ ਚੱਲਣਾ। ਤੇ ਜਿਹੜਾ ਇਨਕਿਉਰਡ ਕਲੇਮ ਰੇਸ਼ੋ ਹੈ, ਉਹ ਆਈਡਲੀ 60 ਤੋਂ 80% ਦੇ ਵਿੱਚ ਹੋਣਾ ਚਾਹੀਦਾ ਹੈ। ਹੁਣ ਇਹਦੇ ਵਿੱਚ ਦੂਜਾ ਪੁਆਇੰਟ ਹੈ ਨੈਟਵਰਕ ਆਫ ਹਸਪੀਟਲਸ, ਕਿ ਤੁਹਾਡਾ ਜਿਹੜਾ ਪ੍ਰੈਫਰਡ ਹਸਪੀਟਲ ਹੈ ਉਹ ਲਿਸਟ ਦੇ ਵਿੱਚ ਹੈਗਾ, ਜਿਹੜੀ ਕੈਸ਼ਲੈਸ ਫੈਸਿਲਿਟੀ ਹੈ ਉਹ ਕਿੰਨੇ ਹਸਪੀਟਲਸ ਦੇ ਵਿੱਚ ਅਵੇਲੇਬਲ ਹੈ। ਤੁਸੀਂ ਕਦੇ ਨਹੀਂ ਚਾਹੋਗੇ ਵੀ ਐਮਰਜੈਂਸੀ ਦੇ ਵਿੱਚ ਤੁਹਾਨੂੰ ਕੈਸ਼ਲੈਸ ਨਾ ਮਿਲੇ ਤਾਂ ਤੁਹਾਨੂੰ ਭੱਜਣਾ ਪਵੇ। ਉਸ ਤੋਂ ਬਾਅਦ ਤੀਜਾ ਹੈ ਵੇਟਿੰਗ ਪੀਰੀਅਡ। ਹਰ ਇੱਕ ਪਾਲਿਸੀ ਦੇ ਵਿੱਚ ਨਾ ਕੁਝ ਵੇਟਿੰਗ ਪੀਰੀਅਡ ਹੁੰਦੇ ਆ। ਇਨੀਸ਼ੀਅਲ ਵੇਟਿੰਗ ਪੀਰੀਅਡ ਹੋ ਗਿਆ, ਉਸ ਤੋਂ ਬਾਅਦ ਸਪੈਸੀਫਿਕ ਇਲਨੈਸ ਦੇ ਲਈ ਵੇਟਿੰਗ ਪੀਰੀਅਡ ਹੋ ਗਿਆ, ਕੁਝ ਸਲੋ ਗਰੋਇੰਗ ਇਲਨੈਸਸ ਹੁੰਦੀਆਂ ਨੇ, ਉਸ ਤੋਂ ਬਾਅਦ ਪ੍ਰੀ ਐਗਜ਼ਿਸਟਿੰਗ ਡਿਸੀਜ਼ ਦੇ ਲਈ ਵੇਟਿੰਗ ਪੀਰੀਅਡ ਹੋ ਗਿਆ। ਇਹ ਕਿੰਨੇ ਹੀ ਨੇ, ਇਹ ਜਿੰਨੇ ਘੱਟ ਹੋਣ ਓਨਾ ਚੰਗਾ। ਤੇ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੂੰਗਾ ਵੀ ਪ੍ਰੀ ਐਗਜ਼ਿਸਟਿੰਗ ਡਿਸੀਜ਼ ਦਾ ਜਿਹੜਾ ਵੇਟਿੰਗ ਪੀਰੀਅਡ ਹੁੰਦਾ, ਉਹ ਘੱਟੋ ਘੱਟ 2 ਤੋਂ 3 ਸਾਲ ਦਾ ਹੁੰਦਾ। ਹੁਣ ਚੌਥੇ ਨੰਬਰ ਤੇ ਆਉਂਦਾ ਕੋ ਪੇਮੈਂਟ ਕਲੌਜ਼, ਕਿ ਤੁਹਾਡੀ ਜਿਹੜੀ ਪਾਲਿਸੀ ਹੈ ਉਹਦੇ ਵਿੱਚ ਕੋ ਪੇਮੈਂਟ ਹੈਗਾ। ਕੋ ਪੇਮੈਂਟ ਦਾ ਮਤਲਬ ਹੁੰਦਾ ਹੈ ਵੀ ਬਿੱਲ ਦਾ ਕੁਝ ਪਰਸੈਂਟੇਜ ਤੁਸੀਂ ਆਪਣੀ ਜੇਬ 'ਚ ਭਰੋਗੇ, ਤੇ ਆਈਡਲੀ ਇਦਾਂ ਦੀਆਂ ਪਾਲਿਸੀਜ਼ ਨੂੰ ਅਵੋਇਡ ਹੀ ਕਰਿਓ ਜਿਨ੍ਹਾਂ ਦੇ ਵਿੱਚ ਕੋ ਪੇਮੈਂਟ ਹੁੰਦਾ ਹੈ। ਇਦਾਂ ਦੀ ਪਾਲਿਸੀ ਕੰਸੀਡਰ ਕਰਿਓ ਜਿਹਦੇ ਵਿੱਚ 100% ਜਿਹੜਾ ਅਮਾਉਂਟ ਆ ਉਹ ਕਵਰ ਹੋਵੇ। ਉਸ ਤੋਂ ਬਾਅਦ ਆ ਜਾਂਦਾ ਸਬ ਲਿਮਿਟਸ, ਕਿ ਰੂਮ ਰੈਂਟ ਨੂੰ ਲੈ ਕੇ, ਆਈਸੀਯੂ ਨੂੰ ਲੈ ਕੇ ਜਾਂ ਕਿਸੇ ਸਪੈਸੀਫਿਕ ਟ੍ਰੀਟਮੈਂਟ ਨੂੰ ਲੈ ਕੇ ਤੁਹਾਡੀ ਪਾਲਿਸੀ 'ਚ ਕੋਈ ਸਬ ਲਿਮਿਟ ਤਾਂ ਨਹੀਂ ਲੱਗੀ ਹੋਈ। ਹੋ ਸਕਦਾ ਤੁਸੀਂ 50 ਲੱਖ ਦਾ ਕਵਰ ਲੈ ਲਿਆ ਹੋਵੇ, ਬਟ ਉਹਦੇ ਜਿਹੜੀ ਰੂਮ ਰੈਂਟ ਦੀ ਲਿਮਿਟ ਉਹ ਸਿਰਫ 5000 ਪਰ ਡੇ ਦੀ ਹੈ, ਤਾਂ ਉਸ ਤੋਂ ਉੱਪਰ ਦਾ ਜਿਹੜਾ ਰੈਂਟ ਦਾ ਖਰਚਾ, ਜਿਹੜਾ ਬਿੱਲ ਹੈ, ਉਹ ਤੁਹਾਨੂੰ ਆਪਣੀ ਜੇਬ 'ਚੋਂ ਦੇਣਾ ਪਏਗਾ। ਹੁਣ ਛੇਵੇਂ ਨੰਬਰ ਤੇ ਆਉਂਦਾ ਰੀਸਟੋਰੇਸ਼ਨ ਬੈਨੀਫਿਟ, ਕਿ ਤੁਹਾਡੀ ਪਾਲਿਸੀ ਦੇ ਵਿੱਚ ਰੀਸਟੋਰੇਸ਼ਨ ਦਾ ਬੈਨੀਫਿਟ ਹੈ, ਮਤਲਬ ਕਿ ਤੁਹਾਡਾ ਜਿਹੜਾ ਸਮ ਇੰਸ਼ੋਰਡ ਹੈ, ਜੇਕਰ ਉਹ ਇੱਕ ਕਲੇਮ ਲੈਣ ਤੋਂ ਬਾਅਦ ਇੱਕ ਸਾਲ ਦੇ ਵਿੱਚ ਐਗਜ਼ੌਸਟ ਹੋ ਗਿਆ, ਕਿ ਆਟੋਮੈਟਿਕਲੀ ਰੀਸਟੋਰ ਹੋ ਜਾਏਗਾ ਉਸੇ ਸਾਲ ਦੇ ਵਿੱਚ ਦੁਬਾਰਾ ਕਲੇਮ ਲੈਣ ਦੇ ਲਈ। ਇਹ ਇੱਕ ਕਾਫੀ ਵਧੀਆ ਐਡ ਔਨ ਹੋ ਸਕਦਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਫੈਮਿਲੀ ਫਲੋਟਰ ਪਲਾਨਸ ਦੇ ਲਈ। ਜੇਕਰ ਇੱਕ ਫੈਮਿਲੀ ਦੇ ਵਿੱਚ ਮਲਟੀਪਲ ਪੀਪਲ ਇੱਕੋ ਹੀ ਟਾਈਮ ਤੇ ਹਸਪੀਟਲਾਈਜ਼ ਹੋ ਜਾਂਦੇ ਆ, ਤਾਂ ਤੁਹਾਡਾ ਜਿਹੜਾ ਇਹ ਸਮ ਇੰਸ਼ੋਰਡ ਹੈ ਇਸ ਇੱਕ ਬੈਨੀਫਿਟ ਦੇ ਨਾਲ ਨਾ ਮੋਰ ਦੈਨ ਸਫੀਸ਼ੀਐਂਟ ਹੋ ਸਕਦਾ। ਤੇ ਲਾਸਟ ਦੇ ਵਿੱਚ ਆਉਂਦਾ ਨੋ ਕਲੇਮ ਬੋਨਸ। ਇਹ ਤੁਹਾਡੀ ਪਾਲਿਸੀ ਦੇ ਵਿੱਚ ਨੋ ਕਲੇਮ ਬੋਨਸ ਹੈ। ਜੇਕਰ ਤੁਸੀਂ ਕਿਸੇ ਵੀ ਸਾਲ ਦੇ ਵਿੱਚ ਕੋਈ ਕਲੇਮ ਨਹੀਂ ਕਰਦੇ, ਤਾਂ ਅਗਲੇ ਸਾਲ ਜਾਂ ਤਾਂ ਤੁਹਾਡਾ ਸਮ ਇੰਸ਼ੋਰਡ ਵੱਧ ਜਾਂਦਾ ਹੈ ਤੇ ਜਾਂ ਫਿਰ ਤੁਹਾਡਾ ਪ੍ਰੀਮੀਅਮ ਘਟ ਜਾਂਦਾ ਹੈ। ਇਹ ਚੀਜ਼ ਤੁਹਾਨੂੰ ਇਨਸੈਂਟੀਵਾਈਜ਼ ਕਰਦੀ ਹੈ ਹੈਲਦੀ ਰਹਿਣ ਦੇ ਲਈ। ਹਾਂਜੀ, ਇੱਥੋਂ ਤੱਕ ਪਹੁੰਚ ਗਏ। I am sure ਇੱਥੋਂ ਤੱਕ ਪਹੁੰਚਦੇ ਪਹੁੰਚਦੇ ਕਨਫਿਊਜ਼ ਵੀ ਹੋ ਹੀ ਗਏ ਹੋਵੋਗੇ। ਸੋਚ ਤਾਂ ਰਹੇ ਹੋਵੋਗੇ ਨਾ ਕਿ ਯਾਰ ਇੰਨੀ ਮਿਹਨਤ ਕੌਣ ਕਰੇਗਾ? ਬਟ ਟੈਨਸ਼ਨ ਨਾ ਲਓ, ਇੱਕ ਕੰਪਨੀ ਹੈਗੀ ਹੈ ਜਿਹੜੀ ਤੁਹਾਡੇ ਲਈ ਇਹ ਸਾਰਾ ਕੁਝ ਸਿੰਪਲੀਫਾਈ ਕਰ ਦਿੰਦੀ ਹੈ ਤੇ ਉਹਦਾ ਨਾਮ ਹੈ ਡਿੱਟੋ ਇੰਸ਼ੋਰੈਂਸ।
ਡਿੱਟੋ ਇੱਕ ਇੰਸ਼ੋਰੈਂਸ ਕੰਪਨੀ ਹੈ ਜਿਹੜੀ ਜ਼ੀਰੋਧਾ ਦੁਆਰਾ ਬੈਕਡ ਹੈ। ਇਹ ਸਾਰੀ ਚੀਜ਼ ਤੁਹਾਡੇ ਲਈ ਆਪਣੇ ਆਪ ਕਰਦੀ ਹੈ ਡਿੱਟੋ, ਇੱਕ ਵਧੀਆ ਪਾਲਿਸੀ ਲੱਭਣ ਤੋਂ ਲੈ ਕੇ ਉਸ ਪਾਲਿਸੀ ਨੂੰ ਇਸ਼ੂ ਕਰਨ ਤੱਕ ਤੇ ਤੁਹਾਡੇ ਪ੍ਰੀਮੀਅਮਸ ਨੂੰ ਟਰੈਕ ਤੇ ਰੱਖਣ ਤੱਕ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਇਹ ਸਾਰਾ ਕੁਝ ਉਹ ਫ੍ਰੀ ਦੇ ਵਿੱਚ ਕਰਦੇ ਆ, ਤੁਹਾਡੀ ਜੇਬ ਚੋਂ ਡਿੱਟੋ ਨੇ ਇੱਕ ਪੈਸਾ ਨਹੀਂ ਲੈਣਾ। ਹੁਣ ਮੇਨ ਚੀਜ਼ ਇਹ ਹੈ ਵੀ ਤੁਸੀਂ ਡਿੱਟੋ ਦੇ ਨਾਲ ਨਾ ਇੱਕ ਕੰਸਲਟੇਸ਼ਨ ਕਾਲ ਬੁੱਕ ਕਰਦੇ ਹੋ ਤੇ ਜਿੱਦਾਂ ਹੀ ਤੁਸੀਂ ਕੰਸਲਟੇਸ਼ਨ ਕਾਲ ਬੁੱਕ ਕਰਦੇ ਹੋ, 3 ਦਿਨਾਂ ਦੇ ਅੰਦਰ ਤੁਹਾਨੂੰ ਇਹਨਾਂ ਦਾ ਇੱਕ ਐਡਵਾਈਜ਼ਰ ਐਲੋਕੇਟ ਕਰ ਦਿੱਤਾ ਜਾਂਦਾ ਹੈ, ਜਿਹੜਾ ਤੁਹਾਨੂੰ ਪ੍ਰੋਪਰਲੀ ਜੈਨੂਇਨ ਤਰੀਕੇ ਨਾਲ ਹਰ ਇੱਕ ਚੀਜ਼ ਗਾਈਡ ਕਰਦਾ ਹੈ। ਹੁਣ ਕੰਸਲਟੇਸ਼ਨ ਕਾਲ ਬਿਲਕੁਲ ਫ੍ਰੀ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਤੁਹਾਨੂੰ ਸਪੈਮ ਕਾਲਸ ਤੇ ਮੈਸੇਜੇਸ ਆਉਣੇ ਸ਼ੁਰੂ ਹੋ ਜਾਣਗੇ। ਬਾਕੀ ਕੰਪਨੀਆਂ ਦੀ ਤਰ੍ਹਾਂ ਡਿੱਟੋ ਨਹੀਂ ਕਰਦਾ, ਇੱਕ ਸਪੈਮ ਫ੍ਰੀ ਪਾਲਿਸੀ ਦੇ ਨਾਲ ਚੱਲਦਾ ਹੈ। ਤੇ ਜੇਕਰ ਤੁਸੀਂ ਇਹਨਾਂ ਦੇ Google reviews ਦੀ ਰੇਟਿੰਗ ਦੇਖੋਗੇ, ਉਹ ਵੀ 4.9 ਆਊਟ ਆਫ 5 ਹੈ। ਤੇ ਕੋਈ 2, 4 ਜਾਂ 10, 15 ਰਿਵਿਊਜ਼ ਦੀ ਗੱਲ ਨਹੀਂ ਕਰ ਰਿਹਾ, 10,000 ਰਿਵਿਊਜ਼ ਨੇ Google ਤੇ। ਸਭ ਤੋਂ ਵੱਡੀ ਗੱਲ ਤੇ ਐਡੀਸ਼ਨਲ ਗੁੱਡ ਨਿਊਜ਼ ਪਤਾ ਕੀ ਹੈ? ਕਿਉਂਕਿ ਡਿੱਟੋ ਡੇਲੀ ਬੇਸਿਸ ਤੇ ਬਹੁਤ ਸਾਰੀਆਂ ਜਿਹੜੀਆਂ ਇੰਸ਼ੋਰੈਂਸ ਕੰਪਨੀ ਨੇ, ਆਲਮੋਸਟ ਸਾਰੀਆਂ ਇੰਸ਼ੋਰੈਂਸ ਕੰਪਨੀਆਂ ਦੇ ਨਾਲ ਡੀਲ ਕਰਦਾ ਹੈ, ਤਾਂ ਇਹਨਾਂ ਕੰਪਨੀਆਂ ਦੇ ਵਿੱਚ ਨਾ ਇਹਨਾਂ ਦੀ ਇੱਕ ਵਧੀਆ ਰੈਪੂਟੇਸ਼ਨ ਬਣੀ ਹੋਈ ਹੈ, ਜੋ ਸਾਨੂੰ ਕਲੇਮ ਲੈਣ ਦੇ ਵੇਲੇ ਫਾਇਦਾ ਕਰਦੀ ਹੈ। ਹੁਣ ਤੁਹਾਡਾ ਜਿਹੜਾ ਕਲੇਮ ਹੈ, ਉਹ ਤਾਂ ਡਿੱਟੋ ਨੇ ਪ੍ਰੋਸੈਸ ਕਰਵਾਉਣਾ, ਤਾਂ ਉਸ ਪ੍ਰੋਸੈਸ ਇੰਨਾ ਕੁ ਸਮੂਥ ਹੋ ਜਾਏਗਾ ਕਿ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ। ਤੇ ਇਹੀ ਚੀਜ਼ ਸਾਡੇ ਲਈ ਸਭ ਤੋਂ ਵੱਡਾ ਪੀਸ ਆਫ ਮਾਈਂਡ ਹੁੰਦੀ ਹੈ। ਤੁਸੀਂ ਕੁਝ ਨਹੀਂ ਕਰਨਾ, ਬਸ ਇੱਕ ਕੰਸਲਟੇਸ਼ਨ ਕਾਲ ਬੁੱਕ ਕਰਨੀ, ਉਹ ਵੀ ਫ੍ਰੀ ਦੇ ਵਿੱਚ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਵੀਡੀਓ ਦੇ ਸਟਾਰਟਿੰਗ 'ਚ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਤੁਹਾਨੂੰ ਵੀਡੀਓ ਦੇ ਐਂਡ ਤੇ ਤਿੰਨ ਬੈਸਟ ਪਾਲਿਸੀਜ਼ ਦੱਸੂੰਗਾ, ਜਿਨ੍ਹਾਂ ਦੇ ਵਿੱਚ ਆਲਮੋਸਟ ਸਾਰਾ ਹੀ ਕੁਝ ਕਵਰ ਹੁੰਦਾ ਹੋਵੇ। ਤੇ ਇਹਨਾਂ ਪਾਲਿਸੀਜ਼ ਦੇ ਨਾਲ ਮੈਂ ਤੁਹਾਨੂੰ ਇਹਨਾਂ ਦੇ ਪ੍ਰੀਮੀਅਮ ਵੀ ਦੱਸੂੰਗਾ, GST change ਹੋਣ ਤੋਂ ਬਾਅਦ ਇਹਨਾਂ ਦੇ ਪ੍ਰੀਮੀਅਮਸ ਕਿੰਨੇ ਕੁ ਦਿਖਦੇ ਨੇ। ਤੇ ਜਿਹੜੇ ਪ੍ਰੀਮੀਅਮਸ ਤੁਸੀਂ ਦੇਖੋਗੇ, ਇੱਕ 30 ਸਾਲ ਦੇ ਮੇਲ ਪਰਸਨ ਲਈ ਹੈ ਜਿਹੜਾ ਸਮੋਕਿੰਗ ਨਹੀਂ ਕਰਦਾ ਤੇ ਜਿਹੜਾ ਦਿੱਲੀ 'ਚ ਰਹਿੰਦਾ ਹੈ। ਤੇ ਆਪਾਂ 50 ਲੱਖ ਦਾ ਇੱਕ ਬੇਸ ਪਲਾਨ ਲੈ ਕੇ ਚੱਲਦੇ ਹਾਂ। ਹੁਣ ਇੱਥੇ ICICI Max Protect ਦਾ ਜਿਹੜਾ ਬੇਸ ਕਵਰ ਹੈ, ਉਹ 1 ਕਰੋੜ ਦਾ ਹੈ। ਬਾਕੀ ਜਿਹੜੀਆਂ ਪਾਲਿਸੀਜ਼ ਨੇ, ਉਹਨਾਂ ਦਾ 50 ਲੱਖ ਦਾ ਹੀ ਜਿਹੜਾ ਕਵਰ ਹੈ, ਤਾਂ ਪ੍ਰੀਮੀਅਮਸ ਵੀ ਉਹਦੇ ਅਕੋਰਡਿੰਗ ਹੀ ਲਿਖੇ ਹੋਏ ਨੇ। I am sure ਤੁਸੀਂ ਅਜੇ ਵੀ ਥੋੜਾ ਜਿਹਾ ਕਨਫਿਊਜ਼ ਹੋ ਗਏ ਹੋਵੋਗੇ। ਤੁਸੀਂ ਬੈਟਰ ਤੁਸੀਂ ਇੱਕ ਕੰਮ ਕਰੋ, ਤੁਸੀਂ ਡਿੱਟੋ ਨਾਲ ਹੀ ਕੰਸਲਟੇਸ਼ਨ ਕਾਲ ਬੁੱਕ ਕਰ ਲਓ। ਤੇ ਹਾਂ, ਬੁੱਕ ਕਰਨ ਤੋਂ ਪਹਿਲਾਂ ਜੇਕਰ ਹਜੇ ਨਹੀਂ ਮਨ ਬਣ ਰਿਹਾ ਨਾ, ਤਾਂ ਇੱਕ ਵਾਰੀ ਇਕੱਲੇ ਬਹਿ ਕੇ ਸੋਚ ਕੇ ਦੇਖੋ ਇਸ ਵੀਡੀਓ ਤੋਂ ਬਾਅਦ ਆਪਣੀ ਫੈਮਿਲੀ ਬਾਰੇ ਕਿ ਸਾਡੇ ਲਈ health insurance ਅੱਜ ਦੇ ਟਾਈਮ ਤੇ ਕਿੰਨੀ ਕੁ ਜ਼ਿਆਦਾ ਜ਼ਰੂਰਤ ਹੈ। ਬਾਕੀ ਆਪਾਂ ਜਲਦੀ ਮਿਲਦੇ ਹਾਂ। Till then, be kifaayati.